ਆਉਣ ਵਾਲੇ ਦਿਨਾਂ ਦੇ ਵਿੱਚ ਅਮੀਰ ਜਿਹੜਾ ਜਾਂ ਜਿਹਨੂੰ ਆਪਾਂ ਵੱਡਾ ਬੰਦਾ ਕਹਿੰਦੇ ਆ, ਵੱਡਾ ਬੰਦਾ ਉਹ ਨਹੀਂ ਮੰਨਿਆ ਜਾਊਗਾ ਜਿਹਦੇ ਕੋਲੇ ਸ਼ੋਰੂਮ ਨੇ ਜਾਂ ਜਿਹਦੇ ਕੋਲੇ ਪੈਸੇ ਨੇ ਬੈਂਕ 'ਚ ਜਾਂ ਜਿਹਦੇ ਲੋਕਰ ਭਰੇ ਪਏ ਨੇ ਜਾਂ ਜਿਹਦੇ ਕੋਲੇ ਵੱਡੀਆਂ ਮਹਿੰਗੀਆਂ ਗੱਡੀਆਂ ਨੇ, ਉਹਨੂੰ ਵੱਡਾ ਬੰਦਾ ਨਹੀਂ ਮੰਨਿਆ ਜਾਊਗਾ। ਵੱਡਾ ਬੰਦਾ ਮੰਨਿਆ ਜਾਊਗਾ ਜਿਹਦੇ ਬੱਚੇ ਪੜ੍ਹੇ ਲਿਖੇ ਨੇ, ਹਾਈਲੀ ਕੁਆਲਿਟੀ ਐਜੂਕੇਸ਼ਨ ਜਿਹੜੀ ਹੈ, ਜਿਹੜੀ ਜਿਹਦੇ ਬੱਚਿਆਂ ਕੋਲੇ ਹੋਊਗੀ, ਉਹ ਬੰਦੇ ਵੱਡੇ ਮੰਨੇ ਜਾਣਗੇ। ਕਿਉਂਕਿ ਬੈਂਕ 'ਚ ਪੈਸੇ ਪਏ ਨੇ, ਅਚਾਨਕ ਤੁਸੀਂ ਬੈਂਕ ਵਾਲੇ ਪੈਸਿਆਂ ਤੇ ਮਾਣ ਕਰੀ ਜਾਂਦੇ ਹੋ ਵੀ ਮੇਰੇ ਤਾਂ ਇੰਨੇ ਪਏ ਨੇ, ਅਚਾਨਕ ਬੈਂਕ ਜਾਓਗੇ ਵੀ ਇੰਨੇ ਕੱਢ ਦਿਓ, ਬੈਂਕ ਦਾ ਕੋਈ ਪਤਾ ਨਹੀਂ ਕਦੋਂ ਕਹਿ ਦੇ ਵੀ ਵਿਜੇ ਮਾਲੀਆ ਲੈ ਕੇ ਭੱਜ ਗਏ ਜੀ, ਉਹ ਤੁਹਾਡੇ ਹੀ ਸੀਗੇ ਜੀ, ਅਸੀਂ ਤਾਂ ਤੁਹਾਨੂੰ ਇੰਨੇ ਹੀ ਕੱਢ ਸਕਦੇ ਹਾਂ ਜੀ, ਤੁਸੀਂ ਸਾਈਨ ਕੀਤੇ ਹੋਏ ਨੇ ਜੀ ਇਹ 'ਚ। ਉਹ ਸਾਈਨ ਕਰਨ ਵੇਲੇ ਕੌਣ ਪੜ੍ਹਦਾ ਜੀ? ਐਡੇ ਮੋਟੇ ਮੋਟੇ ਉਹ ਹੁੰਦੇ ਨੇ ਜਿਹੜੇ ਆਪਾਂ ਸਾਈਨ ਕਰਾਉਂਦੇ ਵੀ ਉਹਦੇ 'ਚ ਤੁਸੀਂ ਕਿਹਾ ਹੋਇਆ ਵੀ ਜੇ ਕੋਈ ਬੈਂਕ ਕੋਲ ਪੈਸੇ ਨਾ ਹੋਏ, ਮੈਨੂੰ ਤਾਂ ਇੱਕ ਲੱਖ ਹੀ ਬਸ ਮੇਰੇ ਤਾਂ ਗਰੰਟੀ ਹੈ। ਲੋਕਰ ਜਿਹੜਾ ਜੋ ਉਹਦੇ 'ਚ ਪਏ ਨੇ, ਕੋਈ ਈਡੀ ਊਡੀ ਵਾਲੇ ਆਉਣਗੇ, ਉਹ ਲੋਕਰ ਦੀਆਂ ਚਾਬੀਆਂ ਚੱਕ ਕੇ ਉਹ ਲੋਕਰ ਉਹਨਾਂ ਨੇ ਖੁਲਵਾ ਲੈਣਾ। ਉਹ 'ਚੋਂ ਕਈਆਂ ਦੇ ਥੱਬਿਆਂ ਦੇ ਥੱਬੇ ਨਿਕਲੇ ਨੇ, ਬਾਅਦ 'ਚੋਂ ਨਹੀਂ ਪਤਾ ਲੱਗਿਆ ਕਿੱਥੇ ਕੀ ਹੋਇਆ, ਕਿਵੇਂ ਹੋਇਆ। ਪ੍ਰਾਪਰਟੀਆਂ ਤੇ ਵੀ ਇਦਾਂ ਹੀ ਹੋ ਸਕਦਾ ਕਿ ਆਮਦਨ ਤੋਂ ਵੱਧ, ਸਰੋਤਾਂ ਤੋਂ ਵੱਧ ਪ੍ਰਾਪਰਟੀਆਂ ਦਾ ਕੇਸ ਪੈ ਜਾਂਦੇ ਨੇ। ਫਿਰ ਉਹੀ ਜਿਹੜੀਆਂ ਪ੍ਰਾਪਰਟੀਆਂ, ਜਿਹੜੇ ਘਰ ਜਾਂ ਜਿਹੜੇ ਵੱਡੇ ਮਹਿਲ ਬਣਾਏ ਹੁੰਦੇ ਨੇ, ਉਹਨਾਂ 'ਚ ਕਬੂਤਰਾਂ ਦੇ ਜਾਲੇ ਲੱਗ ਜਾਂਦੇ ਨੇ, ਆਪ ਜੇਲ੍ਹ ਦੀ ਛੇ ਬਾਈ ਛੇ ਕਮਰੇ ਦੇ ਵਿੱਚ ਰਹਿਣਾ ਪੈਂਦਾ। ਸੋਚੀ ਜਾਣਾ ਫਿਰ ਵੀ ਹਾਂ ਇੱਕ ਸਾਡੇ ਕੋਲ ਆ ਵੀ ਹੁੰਦਾ ਸੀ ਪ੍ਰਾਪਰਟੀ। ਨੀਂਦ ਉੱਥੇ ਵੀ ਆਉਂਦੀ ਹੈ, ਨੀਂਦ ਨੇ ਨੀਂਦ ਇੱਕ ਦਿਨ ਨਹੀਂ ਆਊ, ਦੋ ਦਿਨ ਨਹੀਂ ਆਊ, ਨੀਂਦ ਤਾਂ ਆਊ। ਪਰ ਇੱਕੋ ਹੀ ਚੀਜ਼ ਹੈ ਜਿਹੜੀ ਚੋਰੀ ਨਹੀਂ ਹੋ ਸਕਦੀ, ਜਿਹਤੇ ਕੋਈ ਛਾਪਾ ਨਹੀਂ ਵੱਜ ਸਕਦਾ, ਜਿਹਨੂੰ ਕੋਈ ਲੈ ਕੇ ਨਹੀਂ ਜਾ ਸਕਦਾ, ਜਿਹਤੇ ਕੋਈ ਕੇਸ ਨਹੀਂ ਹੋ ਸਕਦਾ, ਉਹ ਹੈਗੀ ਐਜੂਕੇਸ਼ਨ। ਉਹ ਤੁਹਾਡੇ ਬ੍ਰੇਨ 'ਚ ਹੈ, ਜਿੱਥੇ ਮਰਜ਼ੀ ਚੱਲ ਜਾਓਗੇ ਉਹ ਨਾਲ ਜਾਊਗੀ, ਉਸ ਕਾਬਲੀਅਤ ਤੇ ਤੁਸੀਂ ਨੌ।